ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਰਣਜੀਤ ਸਿੰਘ, ਵਾਸੀ ਦਾਖਲਾ। ਮੇਰੇ ਮਿਸਿਜ ਸੁਖਪ੍ਰੀਤ ਕੌਰ ਸਰਪੰਚ। ਵੇਖੋ ਜੀ, ਪਿੰਡ ਵਾਲਿਆਂ ਨੇ ਬਹੁਤ ਤਕੜੀ ਮਾਣ ਬਖਸ਼ਿਆ ਸਾਨੂੰ, ਜਿਨ੍ਹਾਂ ਨੇ ਸਰਪੰਚੀ ਦਾ ਮੌਕਾ ਦਿੱਤਾ। ਅਸੀਂ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਹਰ ਹਰ ਪਰਿਵਾਰ ਦਾ, ਹਰ ਘਰ ਦਾ। ਅਤੇ ਬਾਕੀ ਇਹਨਾਂ ਨੇ ਬਹੁਤ ਵਧੀਆ ਸਾਡੀ ਸਰਬਸੰਮਤੀ ਨਾਲ ਸਰਪੰਚੀ ਹੋਈ ਆ। ਇਹਨਾਂ ਨੇ ਮਾਣ ਬਖਸ਼ਿਆ ਸਾਨੂੰ ਬਹੁਤ ਤਕੜਾ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਾਏ ਨੇ?
ਪਿਛਲੀ ਪੰਚਾਇਤ ਵੱਲੋਂ ਸ਼ਮਸ਼ਾਨ ਘਾਟ ਦਾ ਵੀ ਕੰਮ ਅਧੂਰਾ ਹੀ ਰਹਿ ਗਿਆ ਜੀ। ਬਾਕੀ ਪਿੰਡ ਦੇ ਛੱਪੜਾਂ ਦਾ ਮੇਨ ਜ਼ਰੂਰੀ ਕੰਮ ਹੁੰਦਾ ਵਾ ਸਫਾਈ ਬਾਰੇ। ਜੇ ਛੱਪੜਾਂ ਦੀ ਸਫਾਈ ਨਾ ਹੋਵੇ ਤਾਂ ਕੋਈ ਕੰਮ ਨਹੀਂ। ਬਾਕੀ ਗਲੀਆਂ ਨਾਲੀਆਂ ਦਾ ਵਿਕਾਸ।
ਸਰ, ਤੁਸੀਂ ਆਪ ਵੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਉੱਥੇ ਸੋਹਣੇ ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਕੋਈ ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਬੱਚਿਆਂ ਵਾਸਤੇ ਪਲੇ ਗਰਾਊਂਡ ਹੁੰਦੀ ਆ, ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਆ, ਇਹ ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਪਿੰਡ ਦਾਖਲੇ ਦੇ ਵਿੱਚ ਵੀ ਇਦਾਂ ਦੀ ਕੋਈ ਫੈਸਿਲਿਟੀ ਜਾਂ ਸੁੱਖ ਸਹੂਲਤ ਹੈਗੀ ਆ?
ਹਾਂਜੀ ਜੀ, ਅਸੀਂ ਤਾਂ ਇਹੋ ਉਪਰਾਲਾ ਕਰਨੇ ਆ, ਪਿੰਡ ਦਾਖਲੇ ਵਿੱਚ ਇਹੋ ਹੀ ਸਹੂਲਤ ਵੱਧ ਤੋਂ ਵੱਧ ਦੇਵਾਂਗੇ। ਬਾਕੀ ਛੱਪੜ ਦੀ ਸਫਾਈ ਕਰਵਾਈ ਆ, ਮਸ਼ੀਨ ਡਾਹ ਕੇ ਉਹਦਾ ਕੰਮ ਕਰਾਇਆ ਵਾ। ਬਾਕੀ ਜਿਹੜਾ ਅਧੂਰਾ ਕੰਮ ਆ, ਗਰਾਂਟ ਮਿਲਣ 'ਤੇ ਅਸੀਂ ਉਹ ਕੰਮ ਬਿਲਕੁਲ ਛੱਪੜ ਦਾ, ਚਾਰ ਦੀਵਾਰੀ ਦਾ ਕੰਮ ਸਫਾਈ ਨਾਲ ਕਰਾਵਾਂਗੇ। ਬਾਕੀ ਪਾਰਕ ਵੀ ਬਣਾਵਾਂਗੇ ਉੱਥੇ ਜੇ ਮੌਕਾ ਮਿਲਿਆ ਤਾਂ। ਬਾਕੀ ਜਿਹੜਾ ਸ਼ਮਸ਼ਾਨ ਘਾਟ ਦਾ ਕੰਮ ਆ, ਉਹ ਵੀ ਅਧੂਰਾ ਵਾ, ਉੱਥੇ ਵੀ ਕੰਮ ਅਸੀਂ ਫਰਸ਼ ਪਾਉਣਾ ਵਾ, ਜ਼ਰੂਰ ਪਾਵਾਂਗੇ। ਬਾਕੀ ਸਕੂਲ ਵਿੱਚ ਹੈਗਾ ਵਾ, ਉਹ ਸਾਫ਼ ਸੁਥਰਾ ਕੰਮ ਕਰਨ ਵਾਲਾ ਵਾ, ਉਹ ਵੀ ਕਰਾਵਾਂਗੇ।
ਮਤਲਬ ਤੁਹਾਡੀ ਅਗਵਾਈ ਦੇ ਵਿੱਚ ਕੀਤਾ ਜਾਏਗਾ, ਤੁਹਾਡੀ ਕੋਸ਼ਿਸ਼ ਹੋਵੇਗੀ?
ਹਾਂਜੀ, ਹਾਂਜੀ।
ਹੈ ਕੋਈ ਨਹੀਂ?
ਨਹੀਂ, ਅਸੀਂ ਆਪਣੀ ਅਗਵਾਈ ਵਿੱਚ ਆਪਣੀ ਕੋਸ਼ਿਸ਼ ਪੂਰੀ ਕਰਦੇ ਹਾਂ ਕਿ ਪਿੰਡ ਨੂੰ ਸਾਫ਼ ਸੁਥਰਾ, ਚਾਰ ਦੀਵਾਰੀ ਪਿੰਡ ਦੇ ਚਾਰ ਚੁਫੇਰੇ ਇੰਟਰਲਾਕ ਇੱਟਾਂ ਰੋਡ ਦੇ ਨਾਲ ਨਾਲ, ਬਾਕੀ ਜਿਹੜੇ ਫੁੱਲ ਬੂਟਿਆਂ ਦਾ ਕੰਮ ਉਹ ਵੀ ਕਰਾਂਗੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇਗਾ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਦਾ ਰਾਸ਼ਨ ਨਹੀਂ ਬਣਦਾ।
ਨਹੀਂ।
ਉਹ ਨਜਾਇਜ਼ ਬਣਦੇ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇਦਾਂ ਦੀ ਸਮੱਸਿਆ ਹੈ?
ਨਹੀਂ, ਹੈਗੀ ਆ ਜੀ, ਸਾਡੇ ਪਿੰਡ 'ਚ ਵੀ ਸਮੱਸਿਆ ਹੈਗੀ ਆ। ਕੁਝ ਜਿਹੜੇ ਲੋਕ ਆ ਇੱਥੇ ਰਹਿ ਨਹੀਂ ਰਹੇ, ਬਾਹਰ ਰਹਿ ਰਹੇ, ਉਹਨਾਂ ਨੂੰ ਰਾਸ਼ਨ ਮਿਲ ਰਿਹਾ। ਜਿਹੜੇ ਲੋਕ ਮਰ ਗਏ ਆ, ਨਹੀਂ ਹੈਗੇ ਪਰਿਵਾਰਾਂ ਦੇ ਪਰਿਵਾਰ, ਉਹਨਾਂ ਦਾ ਰਾਸ਼ਨ ਵੀ ਆ ਰਿਹਾ। ਅਤੇ ਬਾਕੀ ਜਿਨ੍ਹਾਂ ਨੂੰ ਜ਼ਰੂਰਤ ਆ ਰਾਸ਼ਨ ਦੀ ਸਮੇਂ ਸਿਰ, ਉਹਨਾਂ ਨੂੰ ਰਾਸ਼ਨ ਮਿਲ ਨਹੀਂ ਰਿਹਾ।
ਕਿਉਂਕਿ ਸਾਈਟ ਬੰਦ ਹੋਣ ਕਰਕੇ ਪ੍ਰੋਬਲਮ ਆਈ ਹੈ, ਮਤਲਬ ਸਾਈਟ ਖੁੱਲ੍ਹੇਗੀ ਤੇ ਫਿਰ ਤੁਹਾਡੇ ਵੱਲੋਂ?
ਹਾਂਜੀ, ਹਾਂਜੀ, ਸਾਈਟ ਬੰਦ ਆ ਜੀ। ਸਾਈਟ ਖੁੱਲ੍ਹੇਗੀ ਤੇ ਫਿਰ ਹੀ ਨਵੇਂ ਸਿਰੋਂ ਜਿਹੜੇ ਕੱਟਣ ਵਾਲੇ ਰਾਸ਼ਨ ਕਾਰਡ ਉਹ ਕੱਟੇ ਜਾਣਗੇ। ਜਿਹੜੇ ਮੌਜੂਦਾ ਰਹਿ ਰਹੇ ਆ ਪਿੰਡ ਦੇ ਵਾਸੀ, ਸਾਰਿਆਂ ਨੂੰ ਰਾਸ਼ਨ ਮਿਲਣਾ ਚਾਹੀਦਾ। ਦਵਾਵਾਂਗੇ ਜ਼ਰੂਰ, ਅਸੀਂ ਸਾਰਿਆਂ ਦੀ ਕੋਸ਼ਿਸ਼ ਆਪਣੀ ਕਰਾਂਗੇ ਵੀ ਇਹਨਾਂ ਨੂੰ ਰਾਸ਼ਨ ਦਵਾਵਾਂਗੇ।
ਸਰ, ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਭਰੇ ਗਏ?
ਕੱਚੇ ਕੋਠਿਆਂ ਦੇ ਸਾਡੇ ਤੇ ਵੇਖੋ ਜੀ, ਜਿਹੜੇ ਆਮ ਬੰਦੇ ਜਿਨ੍ਹਾਂ ਨੂੰ ਕੱਚੇ ਕੋਠਿਆਂ ਦੀ ਜ਼ਰੂਰਤ ਸੀ, ਉਹਨਾਂ ਦੇ ਸਾਰਿਆਂ ਦੇ ਫਾਰਮ ਭਰਤੇ ਆ ਅਸੀਂ। ਉਹ ਘੱਟੋ ਘੱਟ ਵੀ 10-12 ਫਾਰਮ ਭਰੇ ਆ। ਛੋਟਾ ਪਿੰਡ ਹੋਣ ਕਰਕੇ ਜਿਨ੍ਹਾਂ ਨੂੰ ਜ਼ਰੂਰਤ ਸੀ ਯਾਨੀ ਉਹਨਾਂ ਦੇ ਫਾਰਮ ਭਰੇ ਆ ਅਸੀਂ। ਗਲਤ ਫਾਰਮ ਨਹੀਂ ਕੋਈ ਭਰਿਆ ਅਸੀਂ, ਜਾਂ ਕਿਸੇ ਜ਼ਿਮੀਂਦਾਰ ਦਾ ਜਾਂ ਹੋਰ ਕਿਸੇ ਦਾ ਫਾਰਮ ਨਹੀਂ ਭਰਿਆ ਅਸੀਂ।
ਜੋ ਗਰੀਬੀ ਹੇਠਾਂ ਥੱਲੇ
ਹਾਂਜੀ, ਗਰੀਬੀ ਹੇਠਾਂ ਥੱਲੇ ਹਰ ਇੱਕ ਦਾ ਭਰਿਆ ਹੈ।
ਸਰ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਨਜਾਇਜ਼ ਨਾਮ ਪਾਏ ਜਾਂਦੇ ਨੇ। ਉਹ ਆਪ ਜੀ ਦੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏ?
ਨਹੀਂ, ਅਸੀਂ ਜੀ ਮਨਰੇਗਾ ਵਿੱਚ ਪਹਿਲਾਂ ਵੀ 5 ਸਾਲ ਸਰਪੰਚ ਰਹਿ ਚੁੱਕੇ ਹਾਂ। ਜਿਹੜੇ ਪਿਛੜੇ ਲੋਕ ਜਿਨ੍ਹਾਂ ਨੂੰ ਨਹੀਂ ਕੰਮ ਮਿਲਦਾ, ਉਹਨਾਂ ਦੇ ਨਾਂ ਪਾਉਂਦੇ ਰਹੇ ਹਾਂ। ਹੁਣ ਵੀ ਅਗਾੜੀ ਅਸੀਂ ਅਜੇ ਸਾਡਾ ਮਨਰੇਗਾ ਦਾ ਪੈਸਾ ਨਹੀਂ ਕੋਈ ਆਇਆ। ਜਿਹੜੇ ਨਾਂ ਪਏ ਆ, ਜਿਹੜੇ ਜ਼ਰੂਰਤ ਵਾਲੇ ਬੰਦੇ ਆ, ਉਹਨਾਂ ਦਾ ਹੀ ਪਾਇਆ ਵਾ। ਗਲਤ ਬੰਦੇ ਦਾ ਅਸੀਂ ਕਿਸੇ ਦਾ ਨਾਂ ਨਹੀਂ ਪਾਇਆ।
ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਨਹੀਂ, ਸਾਡੇ ਪਿੰਡ ਵਿੱਚ ਜੀ ਇਹ ਯੁੱਧ ਨਸ਼ਾ ਵਿਰੁੱਧ ਜਿਹੜਾ ਨਸ਼ੇ ਵਿੱਚ ਆ, ਸਾਡੇ ਪਿੰਡ ਬਿਲਕੁਲ ਸਾਫ਼ ਸੁਥਰਾ ਪਿੰਡ ਹੈ। ਇਹੋ ਜਿਹਾ ਕੰਮ ਨਹੀਂ ਕੋਈ ਵੀ, ਨਾ ਕੋਈ ਗਲਤ ਗੱਲ ਕਰਦਾ, ਨਾ ਕੋਈ ਲੜਾਈ ਝਗੜਾ, ਨਾ ਕੋਈ ਨਸ਼ਾ। ਬਾਹਰ ਪਿੰਡ ਦੇ ਚਾਰ ਚੁਫੇਰੇ 8-9 ਵਜੇ ਤੋਂ ਬਾਅਦ ਘੁੰਮਦਾ ਫਿਰਦਾ ਕੋਈ ਨਹੀਂ ਵੇਖਿਆ ਸਰ।
ਠੀਕ ਆ, ਆਪ ਜੀ ਦਾ ਪਿੰਡ ਕੋਈ ਨਸ਼ੇ ਵਾਲਾ ਕੋਈ?
ਹਾਂਜੀ, ਬਹੁਤ ਵਧੀਆ ਜੀ, ਨਸ਼ਿਆਂ ਤੋਂ ਰਹਿਤ ਹੈ ਜੀ। ਸਾਡੇ ਪਿੰਡ ਵਿੱਚ ਕੋਈ ਨਹੀਂ ਨਸ਼ਾ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਕਿ ਸਕੂਲ ਅਪਗ੍ਰੇਡ ਹੋਣ ਦੀ ਲੋੜ ਹੈ ਜਾਂ ਸਟਾਫ ਦੀ ਕਮੀ ਲੱਗਦੀ ਹੈ?
ਨਹੀਂ, ਸਕੂਲ ਅਪਗ੍ਰੇਡ ਹੋਣ ਦੇ ਵੇਖੋ, ਸਾਡੇ ਬੱਚੇ ਪੰਜਵੀਂ ਤੱਕ ਸਕੂਲ ਆ, ਘੱਟੋ ਘੱਟ ਮਿਡਲ ਸਕੂਲ ਹੋਣਾ ਚਾਹੀਦਾ ਅੱਠਵੀਂ ਤੱਕ। ਜਿਹੜੇ ਸਾਡੇ ਪਿੰਡਾਂ ਦੇ ਬੱਚਿਆਂ ਨੂੰ ਬਾਹਰ ਜਾਣ ਦੀ ਪ੍ਰੋਬਲਮ, ਦੂਜੇ ਪਿੰਡਾਂ 'ਚ ਜਾ ਕੇ ਜਾਣਾ ਪੈਂਦਾ, ਫਿਰ ਉਹਨਾਂ ਨੂੰ ਜਾਣ ਵਾਸਤੇ ਸਾਧਨ ਵੀ ਚਾਹੀਦਾ, ਲਿਆਉਣ ਵਾਸਤੇ ਮਾਂ ਪਿਓ ਦਾ ਧਿਆਨ ਹੁੰਦਾ ਵੀ ਬੱਚੇ ਬਾਹਰ ਗਏ, ਉਹਨਾਂ ਨੂੰ ਲਿਆਈਏ। ਇਹਦੇ ਐਜੂਕੇਸ਼ਨ ਦੀ ਹੈਗੀ ਆ ਮਜਬੂਰੀ ਜਿਹੀ ਥੋੜ੍ਹੀ ਜਿਹੀ।
ਅਪਗ੍ਰੇਡ ਹੋਣ ਦੀ ਲੋੜ ਹੈ।
ਲੋੜ ਹੈਗੀ ਆ ਜੀ, ਹਾਂਜੀ।
ਸੋ ਕੀ ਤੁਹਾਡੇ ਪਿੰਡ 'ਚ ਪਹਿਲੋਂ ਵੀ ਪੰਚਾਇਤਾਂ ਸਰਪੰਚ ਸਾਹਿਬਾਨ ਰਹੇ ਹੋਣਗੇ, ਸੋ ਸੀਨੀਅਰ ਆਗੂ ਸਾਹਿਬਾਨ ਵੀ ਹੋਣਗੇ, ਸਰਕਾਰ ਤੇ ਜਾਂ ਪ੍ਰਸ਼ਾਸਨ ਦੀ ਕੋਈ ਅਪਰੋਚ ਕੀਤੀ ਹੈਗੀ ਕਿ ਸਕੂਲ ਜਿਹੜਾ ਇਹ ਅਪਗ੍ਰੇਡ ਹੋਣਾ ਚਾਹੀਦਾ? ਕਿਸੇ ਨੇ ਅਪਰੋਚ ਕੀਤੀ?
ਨਹੀਂ ਜੀ, ਅਸੀਂ ਪਿੱਛੇ ਵੀ ਜਦੋਂ 5 ਸਾਲ ਰਹੇ ਹਾਂ ਸਰਪੰਚ, ਉਦੋਂ ਵੀ ਲਿਖਤੀ ਰੂਪ ਵਿੱਚ ਦਿੱਤਾ ਸੀ ਵੀ ਸਾਡਾ ਮਿਡਲ ਸਕੂਲ ਹੋਣਾ ਚਾਹੀਦਾ। ਅਜੇ ਤਾਂ ਅਸੀਂ ਨਹੀਂ ਕੋਈ ਕਾਰਵਾਈ ਕੀਤੀ, ਪਰ ਕਰਾਂਗੇ ਜ਼ਰੂਰ। ਹੁਣ ਵੀ ਇਹਨੂੰ ਮਿਡਲ ਕਰਾਉਣ ਦੀ ਵਿੱਚ ਉਪਰਾਲਾ ਕਰਾਂਗੇ ਜ਼ਰੂਰ ਵੀ ਹੋਣਾ ਚਾਹੀਦਾ।
ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਨੌਜਵਾਨਾਂ ਦਾ ਵੇਖੋ ਜੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਬਹੁਤ ਬਹੁਤ। ਬੱਚਿਆਂ ਨੂੰ ਅਸੀਂ ਚੰਗੇ ਪਾਸੇ ਲਾਉਂਦੇ ਹਾਂ, ਗੇਮਾਂ ਵੱਲ ਲਾਉਂਦੇ ਹਾਂ ਉਹਨਾਂ ਨੂੰ। ਉਹਨਾਂ ਨੂੰ ਲਿਆ ਕੇ ਅਸੀਂ ਆਪਣੇ ਕੋਲੋਂ ਵੀ ਕਈ ਵਾਰ ਇਹਨਾਂ ਨੂੰ ਗੇਮਾਂ ਦਾ ਸਮਾਨ ਦਿੱਤਾ। ਅਸੀਂ ਕਿਹਾ ਵੀ ਆਹ ਪਾਸੇ ਲੱਗੋ, ਗਲਤ ਪਾਸੇ ਨਹੀਂ ਜਾਣਾ। ਨਾ ਅਸੀਂ ਕਹਿੰਦੇ ਹਾਂ ਵੀ ਦੂਜੇ ਪਿੰਡਾਂ 'ਚ ਜਾਓ, ਜਿਹੜੇ ਗਲਤ ਪਿੰਡ ਆ ਉਹਨਾਂ 'ਚ ਨਹੀਂ ਜਾਣਾ ਚਾਹੀਦਾ।
ਕੀ ਪਲੇ ਗਰਾਊਂਡ ਬਣਾ ਕੇ ਦਿੱਤੀ ਜਾਵੇਗੀ ਤੁਹਾਡੇ ਵੱਲੋਂ?
ਹਾਂਜੀ, ਪਲੇਅ ਗਰਾਊਂਡ ਦਾ ਸਾਡਾ ਜੀ ਨਿਸ਼ਾਨਾ ਪਹਿਲਾ ਕੰਮ ਹੀ ਸਾਡਾ ਇਹੋ ਆ ਵੀ ਪਲੇਅ ਗਰਾਊਂਡ ਬਣਾ ਕੇ, ਸਟੇਡੀਅਮ ਬਣਾ ਕੇ ਬੱਚਿਆਂ ਨੂੰ ਖੇਡਣ ਵਾਸਤੇ ਸਮਾਨ ਲਿਆ ਕੇ ਉਪਰਾਲਾ ਕਰਾਂਗੇ ਜ਼ਰੂਰ। ਸਮਾਨ ਵੀ ਸਾਨੂੰ ਆਂਦੇ ਵੀ ਤੁਹਾਨੂੰ ਦੇ ਦਾਂਗੇ, ਮਿਲ ਜੂਗਾ ਸਮਾਨ ਵੀ।
ਕੋਸ਼ਿਸ਼ ਕੀਤੀ ਜਾਏਗੀ?
ਕੋਸ਼ਿਸ਼ ਕੀਤੀ ਜਾਏਗੀ ਪੂਰੀ ਜੀ ਸਾਡੇ ਵੱਲੋਂ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ ਹੋ?
ਨਹੀਂ, ਸਰਪੰਚ ਦੀ ਜ਼ਿੰਮੇਵਾਰੀ ਪੂਰੀ ਜੀ, ਥਾਣੇ ਤੱਕ ਜਾਣ ਦੀ ਜ਼ਰੂਰਤ ਹੀ ਨਹੀਂ, ਇੱਥੇ ਨਿਬੜ ਜਾਏ ਤਾਂ ਚੰਗੀ ਸਹਿਮਤੀ ਨਾਲ ਸਰਪੰਚ ਬਣਾਉਣਾ। ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਦੋਂ ਸਰਬਸੰਮਤੀ ਨਾਲ ਬਣਾਇਆ ਤੇ ਸਰਪੰਚ ਦੇ ਆਖੇ ਤੁਸੀਂ ਫੈਸਲਾ ਪਿੰਡ ਘਰੇ ਹੀ ਕਰੋ, ਘਰੇ ਹੋਣਾ ਚਾਹੀਦਾ, ਥਾਣੇ ਤੱਕ ਨਹੀਂ ਉੱਜੜਨਾ ਚਾਹੀਦਾ। ਬਾਕੀ ਸਾਡੇ ਪਿੰਡ ਵਿੱਚ ਕੋਈ ਕੰਪੀਟੀਸ਼ਨ ਨਹੀਂ ਗਾ ਐਡਾ, ਕੋਈ ਧੜੇਬਾਜ਼ੀ ਨਹੀਂ ਗੀ ਐਡੀ, ਸਭ ਬਹਿ ਕੇ ਆਪਣੇ ਸਲਾਹ ਕਰਾਂ, ਸਾਰੇ ਕੰਮ ਬਹਿ ਕੇ ਕਰੋ ਹੁੰਦੇ ਆ ਸਲਾਹ ਨਾਲ। ਇਹ ਨਹੀਂ ਇਕੱਲੇ ਸਰਪੰਚ ਦੀ ਸਲਾਹ ਨਾਲ ਹੁੰਦੇ, ਸਾਰਿਆਂ ਨੂੰ ਬਿਠਾ ਕੇ ਕੰਮ ਕੀਤਾ ਜਾਂਦਾ।
ਸਰ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਅਸੀਂ ਤਾਂ ਵੇਖੋ ਜੀ ਕੰਮ ਜ਼ਿਆਦਾ ਪਹਿਲਾਂ ਸ਼ਮਸ਼ਾਨ ਘਾਟ ਦਾ ਮੇਨ ਸਮਝਣਾ, ਦੂਜਾ ਛੱਪੜ ਦਾ, ਵੀ ਛੱਪੜ ਦਾ ਵਿਕਾਸ ਹੋਣਾ, ਬਹੁਤ ਗੰਦ ਆ ਵਿੱਚ, ਬੂਟੀ ਬਾਟੀ ਉਰਾ ਪਰਾ ਵਿੱਚ ਬਹੁਤ ਖਰਾਬ ਸੀ ਹਾਲਤ, ਬਹੁਤ ਮਾੜੀ ਸੀ, ਘਰਾਂ ਦੇ ਵਿੱਚ ਛੱਪੜ ਆ। ਮੇਨ ਕੰਮ ਸਾਡਾ ਇਹੋ ਹੀ ਆ ਵੀ ਇਹਨੂੰ ਵਧੀਆ ਬਣਾ ਕੇ ਇਹਦੇ ਵਿੱਚ ਪਾਰਕ ਬਣ ਜੇ, ਚਾਰ ਦੀਵਾਰੀ ਇਹਦੀ ਗੈਲਰੀ ਗੁਲਰੀ ਛੱਡ ਕੇ ਚਾਰ ਪਾਰਕ ਵਾਸਤੇ ਜਗ੍ਹਾ ਛੱਡ ਕੇ ਅਤੇ ਇਹਨੂੰ ਘੁੰਮਣ ਫਿਰਨ ਦੀ ਬਣ ਜੇ, ਸੈਰ ਕਰਨ ਵਾਸਤੇ।
ਸਰ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੀ, ਉਹ ਮੈਸੇਜ ਕੀ ਦੇਣਾ ਚਾਹੋਗੇ ਪਿੰਡਾਂ ਦਾ?
ਅਸੀਂ ਜੀ ਵੇਖੋ ਸਰਪੰਚ ਅਸੀਂ ਨਹੀਂ, ਸਾਰੀ ਪਬਲਿਕ, ਸਾਰੇ ਪਿੰਡ ਦੇ ਨੌਜਵਾਨ, ਬਜ਼ੁਰਗ ਸਾਰੇ ਸਰਪੰਚ ਆ ਜੀ, ਉਹਨਾਂ ਦੀ ਸਲਾਹ ਨਾਲ ਅਸੀਂ ਸਰਪੰਚ ਬਣੇ, ਉਹਨਾਂ ਦੀ ਸਲਾਹ ਨਾਲ ਹੀ ਕੰਮ ਕਰਾਂਗੇ, ਬਹਿ ਕੇ ਜਿੱਦਾਂ ਕਹਿਣਗੇ ਸਲਾਹ ਮਸਲਾ ਕਰਕੇ ਸਾਰਾ ਕਾਰੋਬਾਰ ਹੋਏਗਾ।